ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਭਾਰਤ ਨੇ ਰਚਿਆ ਇਤਿਹਾਸ, ਅਠਵੰਜਾ ਸਾਲਾਂ ਦਾ ਸੋਕਾ ਕੀਤਾ ਖਤਮ, ਇੰਗਲੈਂਡ ਨੂੰ ਘਰ 'ਚ ਦਿੱਤੀ ਮਾਤ। ਦਸ ਜੁਲਾਈ ਨੂੰ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ, ਸਵੇਰੇ ਗਿਆਰਾਂ ਵਜੇ ਸ਼ੁਰੂ ਹੋਵੇਗੀ ਕਾਰਵਾਈ, ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ। ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਮੁਹਿੰਮ ਸ਼ੁਰੂ, ਰਾਜਾ ਵੜਿੰਗ ਕਰ ਰਹੇ ਨੇ ਮੀਟਿੰਗਾਂ, ਦੋ ਹਜ਼ਾਰ ਸਤਾਈ ਚੋਣਾਂ ਦੀ ਤਿਆਰੀ। ਪੰਜਾਬ 'ਚ ਮੁੜ ਪਿਆ ਭਾਰੀ ਮੀਂਹ, ਕਈ ਇਲਾਕਿਆਂ 'ਚ ਮਚੀ ਹਾਹਾਕਾਰ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ। ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਦਸ ਜੁਲਾਈ ਨੂੰ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਵੇਗਾ। ਇਸ ਦੌਰਾਨ ਬੇਅਦਬੀ ਦੇ ਮੁੱਦੇ ਤੇ ਸਖਤ ਕਾਨੂੰਨ ਬਣਾਉਣ ਤੇ ਚਰਚਾ ਹੋਵੇਗੀ। ਇਜਲਾਸ ਲਈ ਨੋਟੀਫਿਕੇਸ਼ਨ ਵਿਧਾਨ ਸਭਾ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਇਸ ਸੰਬੰਧੀ ਇੱਕ ਕਾਪੀ ਸਰਕਾਰ ਤੇ ਸਾਰੇ ਸੰਬੰਧਿਤ ਵਿਭਾਗਾਂ ਨੂੰ ਭੇਜ ਦਿੱਤੀ ਗਈ ਹੈ।
ਤੁਹਾਨੂੰ ਦੱਸ ਦਈਏ ਕਿ ਇਹ ਸਾਲ ਦਾ ਦੂਸਰਾ ਸੈਸ਼ਨ ਹੈ ਜਦੋਂ ਪੰਜਾਬ ਵਿਧਾਨ ਸਭਾ ਵੱਲੋਂ ਇੱਕ ਵਿਸ਼ੇਸ਼ ਸੈਸ਼ਨ ਸੱਦਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਜਦੋਂ ਭਾਖੜਾ ਦੇ ਪਾਣੀ ਦੀ ਵੰਡ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਵਿਚਕਾਰ ਵਿਵਾਦ ਹੋਇਆ ਸੀ, ਤਾਂ ਸਰਕਾਰ ਵੱਲੋਂ ਇੱਕ ਸਰਬ ਪਾਰਟੀ ਮੀਟਿੰਗ ਸੱਦੀ ਗਈ ਸੀ। ਇਸ ਤੋਂ ਬਾਅਦ ਇੱਕ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਸੀ, ਜਿਸ ਦੇ ਵਿੱਚ ਸਾਰਿਆਂ ਨੇ ਸਰਕਾਰ ਦੇ ਹੱਕ ਦੇ ਵਿੱਚ ਸਹਿਮਤੀ ਜਤਾਈ। ਹੁਣ ਬੇਅਦਬੀ ਦੇ ਮੁੱਦੇ ਤੇ ਇੱਕ ਸੈਸ਼ਨ ਸੱਦਿਆ ਜਾ ਰਿਹਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਜਦੋਂ ਸੰਸਦ ਦਾ ਬਜਟ ਸੈਸ਼ਨ ਹੋਇਆ ਸੀ, ਤਾਂ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਸੀ ਕਿ ਇਸ ਸੰਬੰਧੀ ਇੱਕ ਸਖਤ ਕਾਨੂੰਨ ਬਣਾਇਆ ਜਾਵੇ। ਸੋ ਦੂਸਰੇ ਪਾਸੇ ਅਕਾਲੀ ਦਲ ਦੇ ਸੀਨੀਅਰ ਆਗੂ ਅਰਸ਼ਦੀਪ ਸਿੰਘ ਕਲੇਰ ਦਾ ਕਹਿਣਾ ਹੈ ਕਿ ਹਰ ਪੰਜਾਬੀ, ਭਾਵੇਂ ਉਹ ਕਿਤੇ ਵੀ ਰਹਿੰਦਾ ਹੈ, ਚਾਹੁੰਦਾ ਹੈ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਏ ਅਤੇ ਬੇਅਦਬੀ ਦੇ ਮਾਮਲਿਆਂ ਵਿੱਚ ਜਲਦੀ ਨਿਆਂ ਮਿਲੇ, ਪਰ ਇਸ ਮੁੱਦੇ ਦਾ ਸਿਆਸੀ ਪਾਰਟੀਆਂ ਵੱਲੋਂ ਸ਼ੋਸ਼ਣ ਕੀਤਾ ਗਿਆ। ਦੋ ਹਜ਼ਾਰ ਸੋਲਾਂ ਵਿੱਚ ਅਕਾਲੀ ਦਲ ਦੀ ਸਰਕਾਰ ਨੇ ਵਿਧਾਨ ਸਭਾ ਵਿੱਚ ਇਸ ਮੁੱਦੇ ਤੇ ਇੱਕ ਕਾਨੂੰਨ ਲਿਆਂਦਾ ਸੀ। ਕੇਂਦਰ ਵੱਲੋਂ ਸੁਝਾਅ ਤੇ ਸੁਧਾਰਾਂ ਲਈ ਖਰੜਾ ਪੰਜਾਬ ਸਰਕਾਰ ਨੂੰ ਵਾਪਸ ਭੇਜਿਆ ਗਿਆ ਸੀ, ਪਰ ਬੇਅਦਬੀ ਦੇ ਮੁੱਦੇ ਤੇ ਸੱਤਾ ਵਿੱਚ ਆਈ ਕਾਂਗਰਸ ਸਰਕਾਰ ਨੇ ਇਸ ਨੂੰ ਕੇਂਦਰ ਨੂੰ ਵਾਪਸ ਨਹੀਂ ਭੇਜਿਆ। ਉਹਨੇ ਕਿਹਾ ਹੈ ਕਿ ਇਹ ਮੁੱਦਾ ਸੈਸ਼ਨ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ, ਸਖਤ ਕਾਨੂੰਨ ਬਣਾਏ ਜਾਣੇ ਚਾਹੀਦੇ ਨੇ ਤਾਂ ਜੋ ਕੋਈ ਵੀ ਦੁਬਾਰਾ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਬਾਰੇ ਨਾ ਸੋਚ ਸਕੇ।
ਭਾਰਤ ਤੇ ਇੰਗਲੈਂਡ ਵਿਚਕਾਰ ਐਂਡਰਸਨ ਤੇਂਦੁਲਕਰ ਟਰਾਫੀ ਦੋ ਹਜ਼ਾਰ ਪੱਚੀ ਦਾ ਦੂਜਾ ਮੈਚ ਬਰਮਿੰਘਮ ਵਿੱਚ ਹੋਇਆ। ਇਸ ਮੈਚ ਵਿੱਚ ਭਾਰਤੀ ਟੀਮ ਨੇ ਤਿੰਨ ਸੌ ਛੱਤੀ ਦੌੜਾਂ ਨਾਲ ਵੱਡੀ ਜਿੱਤ ਪ੍ਰਾਪਤ ਕੀਤੀ। ਮੈਚ ਇੰਗਲੈਂਡ ਨੂੰ ਜਿੱਤਣ ਲਈ ਛੇ ਸੌ ਅੱਠ ਦੌੜਾਂ ਦਾ ਟੀਚਾ ਮਿਲਿਆ, ਜਿਸ ਦਾ ਪਿੱਛਾ ਕਰਦੇ ਹੋਏ ਮੇਜ਼ਬਾਨ ਟੀਮ ਖੇਡ ਦੇ ਪੰਜਵੇਂ ਦਿਨ ਦੂਜੇ ਸੈਸ਼ਨ ਵਿੱਚ ਦੋ ਸੌ ਇਕਹੱਤਰ ਦੌੜਾਂ ਤੇ ਆਲ ਆਊਟ ਹੋ ਗਈ। ਆਕਾਸ਼ਦੀਪ ਤੇ ਇੰਗਲੈਂਡ ਦੀ ਦੂਜੀ ਪਾਰੀ 'ਚ ਛੇ ਵਿਕਟਾਂ ਲਈਆਂ। ਭਾਰਤੀ ਕ੍ਰਿਕਟ ਟੀਮ ਨੇ ਬਰਮਿੰਘਮ ਦੇ ਐਜਬੈਸਟਨ ਮੈਦਾਨ 'ਚ ਖੇਡੇ ਗਏ ਦੂਜੇ ਟੈਸਟ ਮੈਚ ਵਿੱਚ ਇੰਗਲੈਂਡ ਨੂੰ ਤਿੰਨ ਸੌ ਛੱਤੀ ਦੌੜਾਂ ਨਾਲ ਹਰਾ ਦਿੱਤਾ। ਇਸ ਨਾਲ ਪੰਜ ਮੈਚਾਂ ਦੀ ਲੜੀ ਵਿੱਚ ਇੱਕ ਇੱਕ ਨਾਲ ਬਰਾਬਰੀ ਹੋ ਗਈ ਹੈ। ਭਾਰਤ ਦੇ ਛੇ ਸੌ ਅੱਠ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਇੰਗਲੈਂਡ ਮੈਚ ਦੇ ਆਖਰੀ ਦਿਨ ਦੋ ਸੌ ਇਕਹੱਤਰ ਤੇ ਆਲ ਆਊਟ ਹੋ ਗਿਆ। ਇੰਗਲੈਂਡ ਦੀ ਧਰਤੀ ਤੇ ਦੌੜਾਂ ਦੇ ਮਾਮਲੇ ਵਿੱਚ ਭਾਰਤ ਦੀ ਸਭ ਤੋਂ ਵੱਡੀ ਜਿੱਤ ਹੈ। ਪਿਛਲਾ ਰਿਕਾਰਡ ਦੋ ਸੌ ਉਣਾਸੀ ਦੌੜਾਂ ਦਾ ਹੈ। ਭਾਰਤ ਨੇ ਉੱਨੀ ਸੌ ਛਿਆਸੀ ਵਿੱਚ ਲੀਡਸ ਵਿੱਚ ਅੰਗਰੇਜ਼ਾਂ ਨੂੰ ਇਸ ਫਰਕ ਨਾਲ ਹਰਾਇਆ ਸੀ।
ਇਸ ਤੋਂ ਇਲਾਵਾ ਭਾਰਤ ਨੇ ਅਠਵੰਜਾ ਸਾਲਾਂ ਵਿੱਚ ਬਰਮਿੰਘਮ ਵਿੱਚ ਆਪਣੀ ਪਹਿਲੀ ਜਿੱਤ ਹਾਸਲ ਕੀਤੀ ਹੈ। ਇਸ ਤੋਂ ਪਹਿਲਾਂ ਇੱਥੇ ਖੇਡੇ ਗਏ ਅੱਠ ਟੈਸਟਾਂ ਵਿੱਚੋਂ ਭਾਰਤ ਨੂੰ ਸੱਤ ਮੈਚਾਂ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਇੱਕ ਮੈਚ ਡਰਾ ਰਿਹਾ ਸੀ। ਇਸ ਤੇ ਭਾਰਤ ਦੇ ਕਪਤਾਨ ਸ਼ੁਭਮਨ ਗਿੱਲ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਕਈ ਵਾਰ ਖਾਸ ਕਰਕੇ ਜਦੋਂ ਤੁਸੀਂ ਕਪਤਾਨ ਹੁੰਦੇ ਹੋ ਤਾਂ ਤੁਹਾਨੂੰ ਉਦਾਹਰਨ ਦੇ ਕੇ ਅਗਵਾਈ ਕਰਨ ਦੀ ਲੋੜ ਹੁੰਦੀ ਹੈ। ਤੁਹਾਨੂੰ ਹਮੇਸ਼ਾ ਟੀਮ ਨੂੰ ਪਹਿਲਾਂ ਰੱਖਣਾ ਪੈਂਦਾ ਹੈ।
सर, मैंने ये मैच के I think पहले भी बोला था, ये मेरे हिसाब से one of the best teams है जो यहाँ पे Indian one of the best Indian teams है जो यहाँ पे टूर कर रही है। अगर I think one of the best teams के में से जो भी सोलह प्लेयर यहाँ पे सिलेक्ट होते हैं, uh, मैं ये बिलीव रखता हूँ कि कोई भी हमारा बॉलिंग अटैक किसी भी सिचुएशन और कंडीशन में बीस विकेट ले सकता है। uh, जी डेफिनेटली जसप्रीत भाई, he is one of the best bowlers in the world right now, but uh, irrespective of that fact, any bowling attack of ours can take twenty wickets uh, anywhere, and this was uh, just another example of that. So when we came out on tea, I think we were around four eighty runs. Uh, after uh, lunch, I don't know exactly how many runs we were on, but three hundred sixty.
Three hundred sixty.
Yeah, so the target that we had in mind was close to five fifty, six hundred runs, and uh, that's still another two hundred runs from there, from four sixty. So I thought it was important for us to be able to have a have a good partnership from there. Uh, and it's always easy to be able to score runs quickly when there are two set batsmen there, and that was the talk. I think when you are uh, just looking at the scorecard constantly and you have a target in your mind, you don't really think about uh, your personal milestones or where you are. Uh, you just think about where you want to get as a team, and uh, that's where it comes from.
ਇਸ ਮੈਚ ਵਿੱਚ ਭਾਰਤ ਨੇ ਟਾਸ ਹਾਰ ਕੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਪਹਿਲੀ ਪਾਰੀ ਵਿੱਚ ਪੰਜ ਸੌ ਸਤਾਸੀ ਦੌੜਾਂ ਬਣਾਈਆਂ। ਜਵਾਬ ਵਿੱਚ ਇੰਗਲੈਂਡ ਦੀ ਟੀਮ ਚਾਰ ਸੌ ਸੱਤ ਦੌੜਾਂ ਤੇ ਢੇਰ ਹੋ ਗਈ। ਭਾਰਤ ਨੇ ਦੂਜੀ ਪਾਰੀ ਵਿੱਚ ਛੇ ਵਿਕਟਾਂ ਤੇ ਚਾਰ ਸੌ ਸਤਾਈ ਦੌੜਾਂ ਬਣਾਈਆਂ ਤੇ ਪਾਰੀ ਦਾ ਐਲਾਨ ਕਰ ਦਿੱਤਾ ਤੇ ਆਪਣੀ ਦੂਜੀ ਪਾਰੀ ਵਿੱਚ ਇੰਗਲੈਂਡ ਦੀ ਟੀਮ ਦੋ ਸੌ ਇਕਹੱਤਰ ਤੇ ਢੇਰ ਹੋ ਗਈ। ਇਸ ਮੈਚ ਦੀਆਂ ਦੋਵੇਂ ਪਾਰੀਆਂ ਵਿੱਚ ਸ਼ੁਭਮਨ ਗਿੱਲ ਨੇ ਚਾਰ ਸੌ ਤੀਹ ਦੌੜਾਂ ਬਣਾਈਆਂ, ਜਦੋਂ ਕਿ ਆਕਾਸ਼ਦੀਪ ਨੇ ਦਸ ਵਿਕਟਾਂ ਲਈਆਂ। ਪੰਜਾਬ ਕਾਂਗਰਸ ਵੱਲੋਂ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤਹਿਤ ਬਲਾਕ ਪੱਧਰ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸ ਤੇ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਉਹ ਬਲਾਕ ਪੱਧਰ ਤੇ ਕਾਂਗਰਸ ਨੂੰ ਮਜ਼ਬੂਤ ਕਰ ਰਹੇ ਨੇ ਤਾਂ ਜੋ ਚੋਣਾਂ ਤੋਂ ਪਹਿਲਾਂ ਹਰ ਪੱਧਰ ਤੇ ਪੰਜਾਬ ਕਾਂਗਰਸ ਨੂੰ ਮਜ਼ਬੂਤ ਕੀਤਾ ਜਾ ਸਕੇ।
ਦੇਖੋ, ਗੱਲ ਇਹ ਹੈ ਕਿ ਇਹ ਜਿਹੜੀ ਮੀਟਿੰਗ ਆ, ਅਸੀਂ ਬਲਾਕ ਲੈਵਲ ਤੇ ਇਹ ਮੀਟਿੰਗ ਸ਼ੁਰੂ ਕੀਤੀ ਹੈ। ਤਿੰਨ ਪ੍ਰੋਗਰਾਮ ਸਾਡੇ ਚੱਲ ਰਹੇ ਹੈ: ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਸੰਵਿਧਾਨ ਬਚਾਓ ਜਿਹੜੀਆਂ ਸਭਾਵਾਂ, ਤੇ ਉਹਦੇ ਨਾਲ ਨਾਲ ਸੰਗਠਨ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਬੂਥ ਤੇ ਤੇ ਗਲੀਆਂ ਤੇ ਲੈ ਕੇ ਜਾਣਾ ਹੈ। ਅੱਜ ਬਲਾਕ ਦੀਆਂ ਜਿਹੜੀਆਂ ਉਹ ਇਕੱਤੀ ਇਕਤਾਲੀ ਮੈਂਬਰੀਆਂ ਕਮੇਟੀਆਂ ਹੁੰਦੀਆਂ, ਉਹਨਾਂ ਦਾ ਕੀ ਕੰਮ ਹੈ?
ਕੀ ਕਾਂਗਰਸ ਪਾਰਟੀ ਨੂੰ ਔਰ ਸਾਨੂੰ ਉਹਨਾਂ ਤੋਂ ਉਮੀਦਾਂ ਨੇ ਔਰ ਕਿਸ ਪ੍ਰਕਾਰ ਉਹਨਾਂ ਨੇ ਥੱਲੜੇ ਸਤਰ ਤੱਕ ਸੰਗਠਨ ਨੂੰ ਲੈ ਕੇ ਜਾਣਾ ਹੈ, ਉਹਨਾਂ ਬਾਰੇ ਚਰਚਾ ਕਰਨ ਵਾਸਤੇ ਸਾਡੇ ਕੋਆਰਡੀਨੇਟਰ ਕੇਵਲ ਕ੍ਰਿਸ਼ਨ ਜੀ ਖੜੇ ਆ ਬਠਿੰਡਾ ਤੋਂ, ਕਾਲਾ ਜੀ ਤੇ ਸਮੁੱਚੀ ਜਿਹੜੇ ਬਲਾਕ ਦੇ ਅਹੁਦੇਦਾਰ ਸਾਹਿਬਾਨ ਨੇ। ਅੱਜ ਮੈਂ ਤਾਂ ਕਰਕੇ ਉਹਨਾਂ ਨਾਲ ਆਪਣੇ ਜਿਹੜੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਦੇ ਉਹ ਨੇੜਲੇ ਸਾਥੀ, ਉਹਨਾਂ ਨਾਲ ਵਨ ਟੂ ਵਨ ਗੱਲ ਕਰਨ ਵਾਸਤੇ ਆਇਆ।
ਪਰਖ ਰਾਸ਼ਟਰੀ ਸਰਵੇਖਣ ਵਿੱਚ ਪੰਜਾਬ ਨੇ ਸਰਬੋਤਮ ਪ੍ਰਦਰਸ਼ਨ ਕੀਤਾ। ਇਸ ਦੇ ਮਾਣ 'ਚ ਪੰਜਾਬ ਸਰਕਾਰ ਵੱਲੋਂ ਸਮਾਗਮ ਕਰਵਾਇਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕ ਪੱਖੀ ਤੇ ਵਿਕਾਸ ਮੁਖੀ ਨੀਤੀਆਂ ਰਾਹੀਂ ਪੰਜਾਬ ਨੂੰ ਹਰੇਕ ਖੇਤਰ ਵਿੱਚ ਅੱਵਲ ਸੂਬਾ ਬਣਾਉਣ ਲਈ ਸੰਕਲਪ ਲਿਆ। ਇਸ ਪ੍ਰਾਪਤੀ ਤੋਂ ਬਾਅਦ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਹੈ, ਉਸ ਦਾ ਮੁੱਖ ਟੀਚਾ ਸੂਬੇ ਦੀ ਸਿੱਖਿਆ ਪ੍ਰਣਾਲੀ ਨੂੰ ਬਿਹਤਰ ਬਣਾਉਣਾ ਰਿਹਾ ਹੈ ਤੇ ਇਸ ਵਿੱਚ ਉਹ ਕਾਮਯਾਬ ਹੋਏ ਨੇ।
ਹਾਲ ਹੀ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਜਿਹੜਾ ਇੱਕ ਪਰਖ ਨੈਸ਼ਨਲ ਅਸੈਸਮੈਂਟ ਸਰਵੇ ਦੀ ਰਿਪੋਰਟ ਜਾਰੀ ਹੋਈ ਹੈ, ਜਿਸ ਦੇ ਵਿੱਚ ਪੰਜਾਬ ਨੂੰ ਅਕ੍ਰੋਸ ਆਲ ਪੈਰਾਮੀਟਰਸ ਤੀਜੀ ਜਮਾਤ, ਛੇਵੀਂ ਜਮਾਤ ਤੇ ਨੌਵੀਂ ਜਮਾਤ ਦੇ ਵਿੱਚ ਪੰਜਾਬ ਨੇ ਇੱਕ ਨੰਬਰ ਦਾ ਰੈਂਕ, ਜਿਹੜਾ ਟੌਪ ਰੈਂਕ, ਅਵਲ ਦਰਜੇ ਦਾ ਰੈਂਕ ਹੈ, ਉਹ ਹਾਸਿਲ ਕੀਤਾ ਹੈ। ਇਹ ਇਸ ਲਈ ਬਹੁਤ ਵੱਡੀ ਗੱਲ ਹੈ ਕਿ ਜਿੱਥੇ ਬਾਕੀ ਜਿਹੜੇ ਸੂਬਿਆਂ ਨਾਲ ਸਾਡਾ ਕੰਪੀਟੀਸ਼ਨ ਸੀਗਾ, ਜਿਨ੍ਹਾਂ ਵਿੱਚੋਂ ਪ੍ਰਮੁੱਖ ਤੌਰ ਤੇ ਕੇਰਲਾ, ਚੰਡੀਗੜ੍ਹ, ਕੇਰਲਾ ਸੌ ਪਰਸੈਂਟ ਲਿਟਰੇਸੀ ਰੇਟ ਹੈ, ਚੰਡੀਗੜ੍ਹ ਦੇ ਵਿੱਚ ਬਹੁਤ ਲਿਟਰੇਸੀ ਰੇਟ ਹਾਈ ਹੈ, ਉਸ ਦੇ ਬਾਵਜੂਦ ਪੰਜਾਬ ਨੇ ਪੂਰੇ ਦੇਸ਼ ਦੇ ਵਿੱਚੋਂ ਟੌਪ ਪਰਫਾਰਮ ਕੀਤਾ ਹੈ। ਤੇ ਇੰਨਾ ਹੀ ਨਹੀਂ, ਪੰਜਾਬ ਨੇ ਆਪਣੇ ਵੀ ਪਿਛਲੇ ਸਾਰੇ ਰਿਕਾਰਡ ਜਿਹੜੇ ਆ ਤੋੜ ਦਿੱਤੇ ਆ। ਬਹੁਤ ਵੱਡਾ, ਜਿਵੇਂ ਪਿਛਲੀ ਵਾਰੀ ਤੀਜੀ ਜਮਾਤ ਦੇ ਵਿੱਚ ਸਾਡੇ ਬੱਚੇ ਸੱਤਰ, ਯਾਨੀ ਭਾਵ ਸੌ ਚੋਂ ਸੱਤਰ ਸਕੋਰ ਆਇਆ ਸੀ, ਇਸ ਵਾਰੀ ਅਸੀਂ ਅੱਸੀ ਦਾ ਸਕੋਰ ਕ੍ਰਾਸ ਕਰ ਲਿਆ ਤੇ ਪਹਿਲੀ ਸਟੇਟ ਬਣੀ ਹੈ ਵਿਚ ਹੈਜ਼ ਕ੍ਰਾਸਡ ਅੱਸੀ। ਐਦਾਂ ਹੀ ਛੇਵੀਂ ਜਮਾਤ ਦੇ ਵਿੱਚ ਪਚਵੰਜਾ ਪਰਸੈਂਟ ਸੀ, ਅਸੀਂ ਸੱਤਰ ਤੇ ਪਹੁੰਚ ਗਏ ਹਾਂ। ਐਦਾਂ ਹੀ ਨੌਵੀਂ ਦੇ ਵਿੱਚ, ਤੇ ਇਸੀ ਦਾ ਜੇ ਤੁਸੀਂ ਇਸ ਦੀ ਡਿਟੇਲ ਰਿਪੋਰਟ ਪੜ੍ਹੋ, ਅਸੀਂ ਦੇਸ਼ ਦੀ ਨੈਸ਼ਨਲ ਐਵਰੇਜ ਦੇ ਨਾਲੋਂ, ਜਿੱਥੇ ਬਾਕੀ ਸਾਰੇ ਸਟੇਟਸ ਹੈ, ਉਹਨਾਂ ਦੇ ਨਾਲੋਂ ਲਗਭਗ ਪੰਦਰਾਂ ਤੋਂ ਸਤਾਰਾਂ ਪਰਸੈਂਟ ਅੱਗੇ ਹੈ। ਮੈਂ ਇਸ ਇਸ ਕਾਮਯਾਬੀ ਲਈ ਬਤੌਰ ਸਿੱਖਿਆ ਮੰਤਰੀ ਆਪਣੇ ਵਿਭਾਗ ਦੇ ਹਰ ਇੱਕ ਅਧਿਆਪਕ ਦਾ, ਸਾਡੇ ਸਾਰੇ ਪ੍ਰਿੰਸੀਪਲ ਸਾਹਿਬਾਨ, ਹੈੱਡਮਾਸਟਰ ਸਾਹਿਬਾਨ, ਹੈੱਡ ਟੀਚਰ ਸਾਹਿਬਾਨ, ਬੀਪੀਓ ਸਾਹਿਬਾਨ, ਜ਼ਿਲ੍ਹਾ ਸਿੱਖਿਆ ਅਫਸਰ, ਸਾਡੇ ਐਲੀਮੈਂਟਰੀ ਟੀਚਰ, ਸਾਡੇ ਲੈਕਚਰਰ ਸਾਹਿਬਾਨ, ਸਾਡੇ ਮਾਸਟਰ ਕੈਡਰ ਤੇ ਨਾਲ ਹੀ ਕਿਉਂਕਿ ਮਹਿਕਮੇ ਦੇ ਵਿੱਚ ਜਿਹੜਾ ਨਾਨ ਟੀਚਿੰਗ ਸਟਾਫ ਹੈ, ਸਾਡੇ ਮਿਡ ਡੇ ਮੀਲ ਵਰਕਰ, ਸਾਡੇ ਐਸ ਐਲ ਏ, ਸਭ ਦਾ ਦਿਲੋਂ ਧੰਨਵਾਦ ਕਰ ਰਹੇ ਹਾਂ। ਉਹਨਾਂ ਦੀ ਮਿਹਨਤ ਦਾ ਨਤੀਜਾ ਹੈ ਕਿ ਪੰਜਾਬ ਨੇ ਇੰਨਾ ਜਿਹੜਾ ਸ਼ਾਨਦਾਰ ਪਰਫਾਰਮੈਂਸ ਦਿੱਤੀ ਹੈ। ਇੰਨਾ ਹੀ ਨਹੀਂ, ਇਸੀ ਸਾਲ ਆਪ ਸਭ ਨੇ ਦੇਖਿਆ ਕਿ ਨੀਟ ਦੇ ਵਿੱਚ ਅੱਠ ਸੌ ਤੋਂ ਵੱਧ ਬੱਚਿਆਂ ਨੇ ਨੀਟ ਕਲੀਅਰ ਕੀਤਾ ਹੈ।
ਮਾਨਸੂਨ ਨੇ ਹਿਮਾਚਲ ਪ੍ਰਦੇਸ਼ ਵਿੱਚ ਤਬਾਹੀ ਮਚਾ ਦਿੱਤੀ ਹੈ। ਹਿਮਾਚਲ ਬੱਦਲ ਫਟਣ, ਅਚਾਨਕ ਹੜ੍ਹਾਂ ਕਾਰਨ ਹੋਈ ਤਬਾਹੀ ਕਾਰਨ ਉੱਭਰ ਨਹੀਂ ਸਕਿਆ ਸੀ ਕਿ ਇਸ ਦੌਰਾਨ ਮੌਸਮ ਵਿਭਾਗ ਦੀ ਤਾਜ਼ਾ ਚੇਤਾਵਨੀ ਕਾਰਨ ਲੋਕਾਂ ਵਿੱਚ ਘਬਰਾਹਟ ਪੈਦਾ ਹੋ ਗਈ ਹੈ। ਮੌਸਮ ਵਿਭਾਗ ਨੇ ਮੰਡੀ, ਕਾਂਗੜਾ, ਸਿਰਮੌਰ ਵਿੱਚ ਭਾਰੀ ਤੋਂ ਬਹੁਤ ਭਾਰੀ ਮੀਂਹ ਦਾ ਰੈੱਡ ਅਲਰਟ ਜਾਰੀ ਕੀਤਾ ਹੈ।
ਮੌਸਮ ਵਿਭਾਗ ਨੇ ਸੱਤ ਜੁਲਾਈ ਤੱਕ ਮੰਡੀ, ਕਾਂਗੜਾ, ਸਿਰਮੌਰ ਵਿੱਚ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਦਾ ਰੈੱਡ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਨੇ ਨੌਂ ਜੁਲਾਈ ਤੱਕ ਰਾਜ ਦੇ ਕਈ ਇਲਾਕਿਆਂ ਵਿੱਚ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਦਾ ਸੰਤਰੀ ਅਲਰਟ ਵੀ ਜਾਰੀ ਕੀਤਾ ਹੈ। ਸੋ ਮੌਸਮ ਵਿਭਾਗ ਨੇ ਅਲਰਟ ਦਾ ਪ੍ਰਭਾਵ ਚੰਬਾ ਤੇ ਮੰਡੀ ਵਿੱਚ ਵੀ ਵਿਖਾਈ ਦੇਣਾ ਸ਼ੁਰੂ ਹੋ ਚੁੱਕਿਆ ਹੈ। ਇੱਥੋਂ ਦੇ ਦੋ ਥਾਵਾਂ ਤੇ ਬੱਦਲ ਫਟ ਗਏ ਨੇ। ਐਤਵਾਰ ਸਵੇਰੇ ਚੰਬਾ ਦੇ ਚੁਰਾਹ ਦੇ ਵਿੱਚ ਬੱਦਲ ਫਟਣ ਦੇ ਨਾਲ ਪੰਚਾਇਤ ਬਗਿਊ ਦੇ ਕਾਗੇਲਾ ਨਾਲੇ ਵਿੱਚ ਹੜ੍ਹ ਆ ਗਿਆ, ਜਿਸ ਵਿੱਚ ਦੋ ਦਸ਼ਮਲਵ ਪੰਜ ਕਰੋੜ ਰੁਪਏ ਦੀ ਲਾਗਤ ਨਾਲ ਬਣਿਆ ਇੱਕ ਪੁਲ ਵਹਿ ਗਿਆ। ਹਾਲਾਂਕਿ ਅਜੇ ਤੱਕ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਜਦੋਂ ਕਿ ਮੰਡੀ ਦੇ ਪਧਾਰ ਸਬ ਡਿਵੀਜ਼ਨ ਦੇ ਚੌਰਾਹ ਘਾਟੀ ਵਿੱਚ ਨਾਲ ਲੱਗਦੇ ਇਸ ਦੇ ਪਿੰਡਾਂ ਵਿੱਚ ਬੱਦਲ ਫਟਣ ਕਾਰਨ ਤਿੰਨ ਛੋਟੇ ਪੁਲ ਵਹਿ ਗਏ ਨੇ, ਜਿਸ ਕਾਰਨ ਨਾਲੇ ਦੇ ਨਾਲ ਲੱਗਦੇ ਸਾਰੇ ਪਿੰਡ ਵਾਸੀਆਂ ਦੀ ਮਾਲਕੀ ਵਾਲੀ ਜ਼ਮੀਨ ਵੀ ਵਹਿ ਗਈ ਹੈ। ਹਿਮਾਚਲ ਦੇ ਵਿੱਚ ਹੁਣ ਤੱਕ ਮੌਨਸੂਨ ਦੇ ਕਾਰਨ ਚੁਹੱਤਰ ਮੌਤਾਂ ਹੋ ਚੁੱਕੀਆਂ ਨੇ, ਇੱਕ ਸੌ ਪੰਦਰਾਂ ਲੋਕ ਜ਼ਖਮੀ ਹੋਏ ਨੇ ਅਤੇ ਸੈਂਤੀ ਲੋਕ ਅਜੇ ਵੀ ਲਾਪਤਾ ਨੇ। ਪੰਜ ਸੌ ਛਿਆਹਠ ਕਰੋੜ ਦਾ ਨੁਕਸਾਨ ਹੋਇਆ ਹੈ। ਸੂਬੇ ਵਿੱਚ ਦੋ ਸੌ ਉਣਹੱਤਰ ਸੜਕਾਂ ਬੰਦ ਨੇ, ਦੋ ਸੌ ਪਚਾਸੀ ਟਰਾਂਸਫਾਰਮਰ ਖਰਾਬ ਨੇ, ਦੋ ਸੌ ਇਕਿਆਸੀ ਪੀਣ ਵਾਲੇ ਪਾਣੀ ਦੀਆਂ ਯੋਜਨਾਵਾਂ ਦੀ ਪਾਣੀ ਸਪਲਾਈ ਠੱਪ ਹੈ, ਦੋ ਸੌ ਤਰਵੰਜਾ ਜਾਨਵਰਾਂ ਤੇ ਪੰਛੀ ਵਹਿ ਗਏ ਨੇ, ਉੱਨੀ ਘਰ ਪੂਰੀ ਤਰ੍ਹਾਂ ਤਬਾਹ ਹੋ ਗਏ, ਤਿਰਾਨਵੇਂ ਘਰ ਨੁਕਸਾਨੇ ਗਏ ਅਤੇ ਦੋ ਸੌ ਤੇਰਾਂ ਗਊਸ਼ਾਲਾ ਵਹਿ ਗਈਆਂ ਨੇ। ਸੋ ਦੂਸਰੇ ਪਾਸੇ ਮੌਸਮ ਵਿਭਾਗ ਨੇ ਅਗਲੇ ਛੇ ਘੰਟਿਆਂ ਵਿੱਚ ਬਿਲਾਸਪੁਰ, ਚੰਬਾ, ਹਮੀਰਪੁਰ, ਕਾਂਗੜਾ, ਕੁੱਲੂ, ਮੰਡੀ, ਸ਼ਿਮਲਾ, ਸਿਰਮੌਰ, ਸੋਲਨ, ਊਨਾ ਜ਼ਿਲ੍ਹਿਆਂ ਵਿੱਚ ਕੁਝ ਥਾਵਾਂ ਤੇ ਭਾਰੀ ਤੋਂ ਬਹੁਤ ਬਾਰਿਸ਼ ਅਤੇ ਨਾਲ ਹੀ ਇੱਕ ਜਾਂ ਫਿਰ ਦੋ ਥਾਵਾਂ ਤੇ ਬਹੁਤ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਪ੍ਰਗਟਾਈ ਹੈ। ਮੌਸਮ ਵਿਭਾਗ ਨੇ ਕਿੰਨੌਰ, ਲਾਹੌਲ ਸਪੀਤੀ ਅਤੇ ਊਨਾ ਨੂੰ ਛੱਡ ਕੇ ਸਾਰੇ ਨੌ ਜ਼ਿਲ੍ਹਿਆਂ ਵਿੱਚ ਅਚਾਨਕ ਹੜ੍ਹ ਆਉਣ ਦੀ ਚੇਤਾਵਨੀ ਜਾਰੀ ਕੀਤੀ ਹੈ।
ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਲੁਧਿਆਣਾ ਪਹੁੰਚੇ, ਜਿੱਥੇ ਉਹਨਾਂ ਸੰਕਲਪ ਸੰਸਥਾ ਵੱਲੋਂ ਆਯੋਜਿਤ ਇੱਕ ਪ੍ਰੋਗਰਾਮ ਵਿੱਚ ਹਿੱਸਾ ਲਿਆ। ਇਸ ਦੌਰਾਨ ਪੰਜਾਬ ਦੇ ਰਾਜਪਾਲ ਨੇ ਸੰਸਥਾ ਦੁਆਰਾ ਦਿੱਤੀਆਂ ਜਾ ਰਹੀਆਂ ਸੇਵਾਵਾਂ ਨੂੰ ਵਿਸ਼ੇਸ਼ ਦੱਸਿਆ ਤੇ ਨਾਲ ਹੀ ਜਾਣਕਾਰੀ ਦਿੱਤੀ ਕਿ ਹੁਣ ਸੰਸਥਾ ਵੱਲੋਂ ਡਾਇਲਿਸਿਸ ਦੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਨੇ।
आज इन्होंने दो चीज़ों को जोड़ा है। एक तो विशेष करके डायलिसिस की प्रॉब्लम रहती है हर एक को, और डायलिसिस इतना महंगा है कि सामान्य आदमी उसको एफर्ड नहीं कर सकता है। ये बहुत अच्छी बात है कि यहाँ निःशुल्क करने का, पर मैंने इनको राय दिया निःशुल्क मत करिए। कारण क्या होगा कि उसके कारण से अकाउंटिंग सही नहीं रहेगा। टोकन लगा दीजिए और जिनको बिल्कुल फ्री करना है बाद में एक कागज़ बना करके उसको फ्री कर दीजिए, ताकि कम से कम उसका उपयोग करना सही जाने। और दूसरा जो पंचकर्म है वो आयुर्वेद का इतना एकदम प्रभावी कदम है जो जगह जगह आज जिस ढंग से खड़ा हो रहा है, और शरीर का शोधन करने के लिए पंचकर्म से अच्छा कोई तरीका नहीं है। समय ज़रूर लगता है, लेकिन आदमी का शरीर एक बार फिर से रिवाइव हो जाता है। तो पंचकर्म लोगों की आवश्यकता भी है, तो यहाँ सेंटर तो चल रहा है, उसको और अच्छा बना रहे।
एक अठारह बच्चों को ये सम्मानित भी करा जिन्होंने आई ए एस, I P S के बहुत बड़ा एक कार्य।
देखो, मैं सोचता हूँ कि इस देश को चलाने में सबसे महत्वपूर्ण भूमिका जिनकी है वो यू पी एस सी से जो बच्चे कलेक्टर एस पी बनते हैं और एक ही तरह से वही प्रमोट होते होते हिंदुस्तान की सारी है ना सरकार की नीतियों को जनता तक पहुंचाना और जनता की बात सरकार तक पहुंचाने का एक सबसे मजबूत कड़ी है। वो जितनी प्रभावी होगी, केवल बुद्धि से नहीं, मानवीय दृष्टिकोण से, वो इस बात का एहसास करेंगे कि यहाँ तक जो पहुँचाया है वो समाज और देश ने मुझे पहुँचाया है। मैं उस पद पर रह करके उनको सेवा भावना से और पूरी ईमानदारी और तत्परता से काम करूँ तो देश का जिस प्रकार की तरक्की अपन चाहते हैं वो चौगुनी हो जाएगी।
ਲੁਧਿਆਣਾ ਵਿੱਚ ਇੱਕ ਔਰਤ ਦੇ ਕਤਲ ਮਾਮਲੇ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਮਾਮਲੇ 'ਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਮੁਤਾਬਕ ਗ੍ਰਿਫਤਾਰ ਵਿਅਕਤੀ ਦਾ ਮ੍ਰਿਤਕ ਨਾਲ ਕੋਈ ਪੈਸੇ ਦਾ ਲੈਣ ਦੇਣ ਸੀ ਅਤੇ ਪੈਸਿਆਂ ਦੇ ਵਿਆਜ ਨਾ ਦੇਣ ਕਾਰਨ ਮ੍ਰਿਤਕਾ ਵੱਲੋਂ ਦੋਸ਼ੀ ਨੂੰ ਜ਼ਲੀਲ ਕੀਤਾ ਗਿਆ ਸੀ। ਇਸੇ ਦੀ ਰੰਜਿਸ਼ ਦੇ ਚੱਲਦਿਆਂ ਉਸ ਵੱਲੋਂ ਵਾਰਦਾਤ ਕੀਤੀ ਗਈ ਹੈ।
ਇੱਕ ਲੇਡੀ ਸੋਨਮ ਵਾਈਫ ਆਫ ਸੰਦੀਪ, ਇਹਨਾਂ ਦਾ ਕਤਲ ਹੋ ਗਿਆ ਸੀ। ਅਰਾਊਂਡ ਸਾਢੇ ਗਿਆਰਾਂ ਕੁ ਵਜੇ ਦੇ ਆਸ-ਪਾਸ ਮੈਨੂੰ ਐਸ ਐਚ ਓ ਸਲੇਮ ਟਾਬਰੀ ਨੂੰ ਇਤਲਾਹ ਮਿਲੀ ਸੀ ਕਿ ਖੂਨ ਨਾਲ ਲੱਥਪੱਥ ਇੱਕ ਲੇਡੀ ਦੀ ਲਾਸ਼ ਮਿਲੀ ਹੈ। ਸੋ ਇਹ ਮੌਕੇ 'ਤੇ ਗਏ, ਸੋ ਉੱਥੇ ਪਤਾ ਚੱਲਿਆ ਕਿ ਇਹਨਾਂ ਦਾ ਕਤਲ ਹੋ ਚੁੱਕਿਆ ਸੀ। ਸੋ ਫਿਰ ਇਹਨਾਂ ਨੇ ਕਾਫੀ ਮਿਹਨਤ ਕੀਤੀ, ਸਾਡੇ ਅਫਸਰ ਸਾਹਿਬਾਨ ਅਤੇ ਐਸ ਐਚ ਓ ਨਾਲ ਸੇਫ ਸਿਟੀ ਦੇ ਜਿਹੜੇ ਸੀ ਸੀ ਟੀ ਵੀ ਕੈਮਰਾਜ਼ ਹੈਗੇ ਨੇ ਅਤੇ ਉੱਥੇ ਮੌਜੂਦਾ ਜਿਹੜੇ ਕਮਰੇ ਆਸ-ਪਾਸ ਲੱਗੇ ਹੋਏ ਸੀਗੇ, ਉਸ ਇਲਾਕੇ ਦੇ ਸੀ ਸੀ ਟੀ ਵੀ ਕੈਮਰਾਜ਼ ਤੋਂ ਕਾਫੀ ਕੁਛ ਪਤਾ ਲੱਗਿਆ ਉਹਦੀ ਮੂਵਮੈਂਟ ਦਾ। ਅਤੇ ਇਹ ਪਤਾ ਚੱਲਿਆ ਕਿ ਇਹ ਲੇਡੀ ਇੱਕ ਪੈਸਿਆਂ ਦੇ ਮਤਲਬ ਉਧਾਰ 'ਤੇ ਪੈਸੇ ਦਿੰਦੇ ਸੀ ਅਤੇ ਇੰਟਰਸਟ 'ਤੇ ਪੈਸੇ ਲੈਂਦੇ ਹੁੰਦੇ ਸੀਗੇ। ਸੋ ਸੋਨਮ ਜੈਨ ਨੇ ਇਹਨੂੰ ਸੰਦੀਪ, ਸੰਦੀਪ ਹੈ ਨਾ ਉਹਦਾ ਨਾਂ?
ਸੰਜੀਵ ਸਰ, ਸੰਜੀਵ ਸੰਜੀਵ ਕੁਮਾਰ ਸਰ।
ਸੰਜੀਵ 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 ਕੁਮਾਰ ਨੂੰ ਪੈਸੇ ਦਿੱਤੇ ਹੋਏ ਸੀ, ਅੱਠ ਹਜ਼ਾਰ ਇੱਕ ਦਿੱਤਾ ਸੀ ਅਤੇ ਦਸ ਹਜ਼ਾਰ ਇੱਕ ਦਿੱਤਾ ਸੀ। ਅਤੇ ਉਹਦਾ ਇਹ ਹਰ ਮਹੀਨੇ ਇਹਦਾ ਵਿਆਜ ਬਣਦਾ ਹੁੰਦਾ ਸੀ, ਉਹ ਵਿਆਜ ਲੈਂਦੇ ਹੁੰਦੇ ਸੀਗੇ। ਵਿਆਜ ਦੀ ਕਿਸ਼ਤ ਟੁੱਟਣ ਦੇ ਕਰਕੇ ਫਿਰ ਇਹਨਾਂ ਨੇ ਉਹਨੂੰ ਬੁਲਾ ਕੇ ਕਾਫੀ ਉਹਨੂੰ ਬੇਇੱਜ਼ਤ ਕੀਤਾ, ਉਹਨੂੰ ਗਾਲਾਂ ਗੁਲਾਂ ਕੱਢੀਆਂ। ਇਨਫੈਕਟ ਉਸ ਦਿਨ ਫਿਰ ਉਹਦੇ ਮਦਰ ਨੂੰ ਵੀ ਫੋਨ ਮਿਲਾ ਕੇ ਉਹਦੇ ਸਾਹਮਣੇ ਉਹਨਾਂ ਮਦਰ ਨਾਲ ਵੀ ਕਾਫੀ ਮਾੜਾ ਚੰਗਾ ਬੋਲਣ ਕਰਕੇ ਇਹਨੂੰ ਫਿਰ ਗੁੱਸਾ ਸੀਗਾ। ਉਸ ਦਿਨ ਫਿਰ ਇਹ ਸੋਚ ਕੇ ਗਿਆ ਸੀ ਵੈਸੇ, ਕਿਉਂਕਿ ਸਪੈਸ਼ਲੀ ਇਹਨੇ ਟੋਪੀ ਵਗੈਰਾ ਪਾ ਕੇ ਅਤੇ ਥੋੜ੍ਹਾ ਫੇਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਅਤੇ ਇਹਨੇ ਜਾ ਕੇ ਉੱਥੇ ਉਸਦਾ ਕਤਲ ਕੀਤਾ ਸੀ। ਸੋ ਬੜੀ ਮਿਹਨਤ ਨਾਲ ਇਹ ਆਪਣਾ ਕੱਲ੍ਹ ਇਹਨੂੰ ਫੜ ਲਿਆ ਗਿਆ ਸੰਜੀਵ ਨੂੰ। ਇਹਦੇ ਸਾਡੇ ਸੇਫ ਸਿਟੀ ਵਾਲਿਆਂ ਦਾ, ਐਸ ਐਚ ਓ ਦਾ, ਸਪੈਸ਼ਲੀ ਸਾਡੇ ਏ ਡੀ ਸੀ ਪੀ ਸਾਹਿਬਾਨ ਦੋਨਾਂ ਦਾ ਬੜਾ ਅੱਛਾ ਰੋਲ ਰਿਹਾ।
ਮੌਸਮ ਵਿਭਾਗ ਵੱਲੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਅਗਲੇ ਤਿੰਨ ਦਿਨਾਂ ਲਈ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਜਲੰਧਰ ਸਮੇਤ ਕੁਝ ਇਲਾਕਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਪੂਰੇ ਸੂਬੇ ਵਿੱਚ ਭਾਰੀ ਮੀਂਹ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਪੰਜਾਬ ਵਿੱਚ ਮੌਸਮ ਪੂਰੀ ਤਰ੍ਹਾਂ ਬਦਲ ਚੁੱਕਾ ਹੈ। ਨੌ ਜੁਲਾਈ ਤੱਕ ਮੌਸਮ ਵਿਭਾਗ ਵੱਲੋਂ ਪੂਰੇ ਸੂਬੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਮੌਨਸੂਨ ਪੂਰੇ ਸੂਬੇ ਵਿੱਚ ਆਪਣਾ ਪ੍ਰਭਾਵ ਦਿਖਾਏਗਾ, ਜਿਸ ਦੇ ਚੱਲਦੇ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮੌਸਮ ਵਿਭਾਗ ਵੱਲੋਂ ਤਾਜ਼ਾ ਮਿਲੀ ਅਪਡੇਟ ਮੁਤਾਬਕ ਵਿਭਾਗ ਨੇ ਅੱਜ ਤੋਂ ਨੌ ਜੁਲਾਈ ਤੱਕ ਵੱਡੀ ਭਵਿੱਖਬਾਣੀ ਕੀਤੀ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਵੱਲੋਂ ਲੋਕਾਂ ਦੇ ਫੋਨਾਂ ਉੱਤੇ ਮੈਸੇਜ ਭੇਜ ਕੇ ਮੌਸਮ ਸੰਬੰਧੀ ਅਲਰਟ ਕੀਤਾ ਜਾ ਰਿਹਾ ਹੈ। ਪੰਜਾਬ 'ਚ ਦੁਪਹਿਰ ਤੋਂ ਬਾਅਦ ਫੋਨਾਂ ਤੇ ਘੰਟੀਆਂ ਖੜਕਣ ਲੱਗੀਆਂ। ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਵੱਲੋਂ ਸੂਬੇ ਦੇ ਲੋਕਾਂ ਨੂੰ ਮੈਸੇਜ ਭੇਜ ਕੇ ਕਈ ਜ਼ਿਲ੍ਹਿਆਂ ਵਿੱਚ ਮੌਸਮ ਖਰਾਬ ਰਹਿਣ ਸੰਬੰਧੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਕਿਸੇ ਵੀ ਐਮਰਜੈਂਸੀ ਵਿੱਚ ਸਟੇਟ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਨਾਲ ਸੰਪਰਕ ਕਰਨ ਲਈ ਕਿਹਾ ਗਿਆ ਹੈ। ਇਹਨਾਂ ਮੈਸੇਜਾਂ ਵਿੱਚ ਅਗਲੇ ਕੁਝ ਘੰਟਿਆਂ ਦੌਰਾਨ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਪਠਾਨਕੋਟ, ਤਰਨਤਾਰਨ, ਪਟਿਆਲਾ, ਕਪੂਰਥਲਾ, ਰੂਪਨਗਰ, ਮੋਹਾਲੀ, ਨਵਾਂਸ਼ਹਿਰ ਵਿੱਚ ਤੇਜ਼ ਹਨੇਰੀ ਤੇ ਭਾਰੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਉੱਥੇ ਹੀ ਮੌਸਮ ਵਿਭਾਗ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਕਿਸੇ ਵੀ ਐਮਰਜੈਂਸੀ ਵਿੱਚ ਪੰਜਾਬ ਐਸਡੀਐਮਏ ਨਾਲ ਇੱਕ ਸੌ ਬਾਰਾਂ ਤੇ ਸੰਪਰਕ ਕੀਤਾ ਜਾ ਸਕਦਾ ਹੈ। ਮੌਸਮ ਵਿਭਾਗ ਵੱਲੋਂ ਸੱਤ ਜੁਲਾਈ ਲਈ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਅੰਮ੍ਰਿਤਸਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇੱਥੇ ਭਾਰੀ ਮੀਂਹ ਦੇ ਨਾਲ ਨਾਲ ਤੂਫਾਨ, ਹਨੇਰੀ, ਝੱਖੜ ਵੀ ਆ ਸਕਦਾ ਹੈ। ਉੱਥੇ ਤਰਨਤਾਰਨ, ਮੋਗਾ, ਲੁਧਿਆਣਾ, ਫਿਰੋਜ਼ਪੁਰ, ਫਰੀਦਕੋਟ, ਬਰਨਾਲਾ, ਸੰਗਰੂਰ, ਪਟਿਆਲਾ, ਬਠਿੰਡਾ, ਮਾਨਸਾ, ਮੁਕਤਸਰ ਸਾਹਿਬ, ਫਾਜ਼ਿਲਕਾ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਅੱਠ ਜੁਲਾਈ ਲਈ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਜਦਕਿ ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਉੱਥੇ ਹੀ ਨੌ ਜੁਲਾਈ ਨੂੰ ਵੀ ਕੁਝ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਦੌਰਾਨ ਬਿਜਲੀ ਲਿਸ਼ਕਣ ਦੇ ਨਾਲ ਨਾਲ ਭਾਰੀ ਤੂਫਾਨ ਵੀ ਆ ਸਕਦਾ ਹੈ। ਇਸ ਤੋਂ ਪਹਿਲਾਂ ਮੌਸਮ ਵਿਭਾਗ ਵੱਲੋਂ ਇੱਕ ਡਰਾਉਣੀ ਭਵਿੱਖਬਾਣੀ ਕੀਤੀ ਗਈ ਹੈ, ਜਿਸ ਵਿੱਚ ਅਗਲੇ ਚਾਰ ਤੋਂ ਪੰਜ ਦਿਨਾਂ ਵਿੱਚ ਮੌਸਮ ਆਪਣਾ ਖਤਰਨਾਕ ਰੂਪ ਦਿਖਾ ਸਕਦਾ ਹੈ, ਜਿਸ ਵਿੱਚ ਪੰਜਾਬ ਅਤੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਵਿੱਚ ਮੌਸਮ ਵਿਗੜਨ ਵਾਲਾ ਹੈ। ਉੱਤਰੀ ਪੰਜਾਬ ਅਤੇ ਇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਇੱਕ ਚੱਕਰਵਾਤੀ ਸਰਕੂਲੇਸ਼ਨ ਬਣਨ ਦੀ ਸੰਭਾਵਨਾ ਹੈ, ਜੋ ਮੌਨਸੂਨ ਟਰਫ ਨੂੰ ਉੱਤਰ ਵੱਲ ਖਿੱਚੇਗਾ। ਇਹਨਾਂ ਦੋਵਾਂ ਪ੍ਰਣਾਲੀ ਦੇ ਸੰਯੁਕਤ ਪ੍ਰਭਾਵ ਕਾਰਨ ਭਾਰੀ ਮੀਂਹ ਦੇ ਨਾਲ ਗਰਜ ਤੂਫਾਨ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਦਾ ਪ੍ਰਭਾਵ ਅਗਲੇ ਅੜਤਾਲੀ ਘੰਟਿਆਂ ਤੱਕ ਰਹਿ ਸਕਦਾ ਹੈ। ਜੋਖਮ ਵਾਲੇ ਕੁਝ ਪ੍ਰਮੁੱਖ ਸਥਾਨਾਂ ਵਿੱਚ ਪੰਜਾਬ ਦਾ ਪਟਿਆਲਾ, ਲੁਧਿਆਣਾ, ਰੋਪੜ, ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਕਰਨਾਲ, ਅੰਬਾਲਾ, ਪਾਣੀਪਤ, ਸੋਨੀਪਤ, ਰੋਹਤਕ, ਕੈਥਲ, ਜੀਂਦ, ਝੱਜਰ, ਹਰਿਆਣਾ ਵਿੱਚ ਪਲਵਲ ਅਤੇ ਦਿੱਲੀ ਐਨਸੀਆਰ ਵਿੱਚ ਨੋਇਡਾ, ਗਾਜ਼ੀਆਬਾਦ, ਗੁਰੂਗ੍ਰਾਮ, ਫਰੀਦਾਬਾਦ ਸ਼ਾਮਲ ਹਨ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੇਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।